ਇਤਿਹਾਸ ਵਿੱਚੋਂ ਨਹੀਂ ਮਿਲਦਾ ਕਿਤੋਂ ਵੀ ਹੋਰ ਕਿ ਕਿਸੇ ਦਾ ਗੁਰੂ ਸਮੁੰਦਰੋਂ ਪਾਰ ਗਿਆ ਹੋਵੇ ਤੇ ਸਿੱਖ ਮਿਲਣ ਗਏ ਹੋਣ। ਜਿਹੜਾ ਲਿਖਿਆ ਨਾ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪਹਿ ਜਾਈ। ਕਿਸ ਤਰ੍ਹਾਂ ਕਿਸ ਤਰ੍ਹਾਂ ਲੰਘੇ, ਕਿੰਨੀਆਂ ਤਕਲੀਫਾਂ ਝੱਲੀਆਂ। ਲਾਲ ਸਿੰਘ ਕਮਲਾ ਅਕਾਲੀ ਨਾਮਧਾਰੀਆਂ ਤੋਂ ਬਾਹਰ ਦੇ ਲੋਕ ਵੀ ਬਹੁਤ ਸਾਰੇ ਜਾਣਦੇ ਨੇ ਉਹਨਾਂ ਦਾ ਨਾਂ। ਉਹਨਾਂ ਨੇ ਲਿਖਿਆ ਸੀ ਕਿ ਬਹੁਤ ਸਾਰੇ ਨਾਮਧਾਰੀਆਂ ਨੂੰ ਸਮੁੰਦਰਾਂ ਵਿੱਚ ਡੋਬ ਕੇ ਮਾਰਿਆ ਗਿਆ, ਪਰ ਉਹਨਾਂ ਨੇ ਇਹ ਤਕਲੀਫ ਨੂੰ ਤਕਲੀਫ ਸਮਝਿਆ ਹੀ ਨਹੀਂ। ਔਰ ਬੜੇ ਤਾਕਤ ਵਾਲੇ ਸਿੱਖ ਸਨ, ਇਹ ਨਹੀਂ ਵੀ ਐਵੇਂ ਸਨ ਉਹ। ਇੱਕ ਸਵਾਮੀ ਤਖਤ ਸਿੰਘ ਜੀ ਸਨ, ਗੁੱਜਰਪੁਰਾ ਪਿੰਡ ਗੜ੍ਹ ਸ਼ੰਕਰ ਦੇ ਕੋਲ, ਉੱਥੋਂ ਦੇ ਖੱਤਰੀਆਂ ਦੇ ਘਰ ਦਾ ਜਨਮ ਸੀ। ਉਹ ਜਾਂਦੇ ਨੇ ਸਤਿਗੁਰੂ ਰਾਮ ਸਿੰਘ ਦਾ ਦਰਸ਼ਨ ਕਰਨ ਵਾਸਤੇ, ਤੇ ਜਿਸ ਵੇਲੇ ਉਹ ਫੜੇ ਗਏ, ਉਹ ਗੋਰਾ ਨਸ਼ੋ ਰੰਗ ਉਹਨਾਂ ਦਾ, ਬੰਗਾਲੀਆਂ ਨੂੰ ਵੀ ਸਿੱਖ ਸਜਾਇਆ ਉਹਨਾਂ ਨੇ। ਉਹਨਾਂ ਚੋਂ ਇੱਕ ਦਾ ਨਾਮ ਮੈਨੂੰ ਯਾਦ ਬਿਹਾਰੀ ਸਿੰਘ ਉਹਨਾਂ ਨੇ ਰੱਖਿਆ ਸੀ। ਤੇ ਉਹ ਜਿਸ ਵੇਲੇ ਉਹਨਾਂ ਨੂੰ ਹੱਥ ਕੜੀਆਂ ਲਾਉਣ, ਬੇੜੀਆਂ ਲਾਉਣ, ਉਹ ਲਾਹ ਕੇ ਰੱਖ ਦੇਣ ਇਸ ਤਰ੍ਹਾਂ। ਤੇ ਪੁਲਿਸ ਕਪਤਾਨ ਆਇਆ, ਉਹਨੇ ਆਖਿਆ ਸੁਣਿਆ ਤੂੰ ਉੱਡ ਜਾਂਦਾ। ਉਹਨੇ ਆਖਿਆ ਜੀ ਮੈਨੂੰ ਤਾਂ ਪਤਾ ਨਹੀਂ, ਜੋ ਸਤਿਗੁਰਾਂ ਦੀ ਰਜ਼ਾ ਹੁੰਦੀ ਉਹਦੇ ਮੁਤਾਬਕ ਹੁੰਦਾ। ਉਹ ਸਮਾਂ ਆਇਆ ਐਸਾ, ਉਹਦੇ ਸਾਹਮਣੇ ਉਹਨਾਂ ਨੇ ਹੱਥ ਕੜੀਆਂ ਤੇ ਬੇੜੀਆਂ ਦੋਵੇਂ ਲਾਹ ਕੇ ਰੱਖਤੀਆਂ ਤੇ ਤੁਰ ਗਏ। ਸਤਿਗੁਰੂ ਰਾਮ ਸਿੰਘ ਨੇ ਉੱਥੋਂ ਹੁਕਮ ਭੇਜਿਆ, ਤਖਤ ਸਿੰਘ ਇਸ ਤਰ੍ਹਾਂ ਨਹੀਂ ਕਰਨਾ। ਫਿਰ ਆਪ ਕੈਦ ਹੋ ਕੇ ਪਿਸ਼ੌਰ ਵਿੱਚ 1.5 ਸਾਲ ਪੱਥਰ ਕੁੱਟੇ। ਇਹ ਤਾਕਤ ਤੇ ਬੜੀ ਹੱਥ ਕੜੀਆਂ ਬੇੜੀਆਂ ਲਾਹੁਣ ਵਾਲੀ, ਪਰ ਜੇ ਇਸ ਤਾਕਤ ਨੂੰ ਜਰਨਾ, ਘਿਓ ਪੀ ਲੈਣਾ ਬੜਾ ਸੌਖਾ, ਪਰ ਉਹਨੂੰ ਪਚਾਉਣਾ ਬੜਾ ਔਖਾ। ਪਰ ਉਹਨਾਂ ਨੇ ਇਹ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੇ ਐਸੇ ਉਹਨਾਂ ਦੇ ਹਾਦਸੇ ਨੇ ਜਿਹੜੇ ਉਹਨਾਂ ਨੇ ਤੁਕਾਂ ਨੂੰ ਸਫਲ ਕੀਤਾ। ਜੇ ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਇਹ ਤੋਂ ਬਿਨਾਂ ਹੋਰ ਮੈਂ ਤੁਹਾਨੂੰ ਦੱਸਦਾ, ਮੁਕਤਸਰ ਦੇ ਵਿੱਚ ਇੱਕ ਨਾਮਧਾਰੀ ਸਿੰਘ ਸੀ, ਇੱਕ ਨਿਹੰਗ ਸਿੰਘ, ਉਹਨਾਂ ਦਾ ਝਗੜਾ ਹੋ ਗਿਆ, ਲੜਾਈ ਹੋ ਗਈ ਤੇ ਉਹ ਨਿਹੰਗ ਸਿੰਘ ਨੇ ਮਾਰਿਆ, ਉਹਦਾ ਸਿਰ ਪਾਟ ਗਿਆ ਨਾਮਧਾਰੀ ਸਿੰਘ ਦਾ।
ਅਤਰ ਸਿੰਘ ਸੀ,
ਤੇ ਲੋਹਗੜ੍ਹ ਦਾ ਅਤਰ ਸਿੰਘ ਸੀ ਉਹ ਜਿਹੜਾ ਨਾਮਧਾਰੀ ਸਿੱਖ ਸੀ।
ਲੋਹਗੜ੍ਹ ਦਾ ਅਤਰ ਸਿੰਘ ਸੀ।
ਤੇ ਉਹ ਨਿਹੰਗ ਸਿੰਘ ਉੱਥੇ ਬਿਮਾਰੀ ਪੈ ਗਈ, ਬਿਮਾਰੀ ਪੈ ਗਈ ਮੇਲੇ ਦੇ ਵਿੱਚ। ਉਹ ਜਿਹੜਾ ਨਿਹੰਗ ਸਿੰਘ ਸੀ ਨਾ, ਕੁਦਰਤੀ ਬਾਹਰ ਗਿਆ ਟੱਟੀ ਤੇ ਉੱਥੇ ਡਿੱਗ ਪਿਆ, ਬੇਹੋਸ਼ ਹੋ ਗਿਆ। ਤੇ ਉਹ ਸਿੱਖ ਵੀ ਉੱਧਰ ਗਿਆ ਜਿਹਨੂੰ ਉਹਨੇ ਮਾਰਿਆ ਸੀ। ਉਹਨੇ ਵੇਖਿਆ ਵੀ ਕੋਈ ਬੰਦਾ ਬਿਮਾਰ ਹੈ, ਡਿੱਗਿਆ ਪਿਆ, ਉਹ ਚੁੱਕ ਕੇ ਉਹਨੂੰ ਆਪਣੇ ਘਰ ਲੈ ਆਇਆ। ਜਿਸ ਘਰ ਲਿਆਂਦਾ ਨਾ, ਤੇ ਉਹਦੀ ਮੱਲ੍ਹਮ ਪੱਟੀ ਕੀਤੀ, ਉਹਨੂੰ ਜਿਹੜਾ ਦਵਾਈ ਵਗੈਰਾ ਦਿੱਤੀ ਤੇ ਉਹ ਠੀਕ ਹੋਇਆ। ਤੇ ਉਹਨੇ ਵੇਖਿਆ ਇਹ ਤੇ ਉਹ ਬੰਦਾ ਜਿਹਨੂੰ ਮੈਂ ਮਾਰਿਆ ਸੀ, ਉਹ ਡਰਿਆ। ਉਹਨੇ ਆਖਿਆ ਮੈਂ ਤੈਨੂੰ ਮਾਰਨ ਵਾਸਤੇ ਨਹੀਂ ਲਿਆਂਦਾ, ਮੈਂ ਤੇ ਬਿਲਕੁਲ ਫਿਕਰ ਨਾ ਕਰ, ਮੈਂ ਤੇਰੇ ਇਲਾਜ ਕਰਕੇ ਤੈਨੂੰ ਵਾਪਸ ਭੇਜ ਦੇਣਾ। ਤੇ ਉਹ ਆਂਦਾ ਹੈ ਤੂੰ ਕਿਹਦਾ ਸਿੱਖ ਹੈ? ਆਂਦਾ ਮੈਂ ਸਤਿਗੁਰੂ ਰਾਮ ਸਿੰਘ ਦਾ ਸਿੱਖ ਹਾਂ। ਇਸ ਤਰ੍ਹਾਂ ਵੀ ਬਣ ਜਾਂਦੇ ਨੇ ਸਿੱਖ, ਇਸ ਤਰ੍ਹਾਂ ਵੀ ਬਣਦੇ ਨੇ। ਉਹ ਫਿਰ ਨਾਮਧਾਰੀ ਸਿੱਖ ਬਣਿਆ। ਉਹਦੇ ਤੇ ਕੋਈ ਪ੍ਰਚਾਰ ਨਹੀਂ ਕੀਤਾ ਗਿਆ, ਕੋਈ ਤਸ਼ੱਦਦ ਨਹੀਂ ਕੀਤਾ ਗਿਆ, ਇਹ ਸੇਵਾ ਕਰਨ ਨਾਲ ਇੰਨਾ ਕੁਛ ਹੋਇਆ।
ਬਾਣੀ ਵਿੱਚ ਤੁਕਾਂ ਲਿਖੀਆਂ ਨੇ, ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ, ਕਾਜ ਕਾਜ ਵਾ ਕੋ ਲੈ ਸਵਾਰਿਓ, ਕਿਸੂ ਨਾ ਦੀਨੋ ਦੋਸ।
ਵਾ ਕੋ ਲੈ।